ਇਹ ਭਾਜੀ ਅਸੀਂ ਜਿਹੜਾ ਹੈਗਾ ਸੀਨੀਅਰ ਅਧਿਕਾਰੀਆਂ ਦੀ ਰਹਿਨੁਮਾਈ ਹੇਠ ਸਾਡੇ ਈ ਟੀ ਈ ਸੀ ਸਾਹਿਬ ਜਿਹੜੇ ਹੈਗੇ ਆ ਵਰੁਣ ਰੁਜ਼ਮ ਜੀ ਔਰ ਜਿਹੜੇ ਹੈਗੇ ਆ ਐਡੀਸ਼ਨਲ ਕਮਿਸ਼ਨਰ ਨੇ ਸਾਡੇ ਦੁਬੇ ਸਾਹਿਬ ਜੀ ਔਰ ਸਾਡੇ ਈ ਸੀ ਸਾਹਿਬ ਜਿਹੜੇ ਹੈਗੇ ਨੇ ਸੁਖਵਿੰਦਰ ਸਰ ਔਰ ਮੇਰੇ ਈ ਟੀ ਓ ਨੇ ਜਿਹੜੇ ਗੋਇਲ ਸਰ ਦੀ ਰਹਿਨੁਮਾਈ ਹੇਠ ਜਿਹੜਾ ਕੀਤੀ ਗਈ ਰੇਡ ਸਾਡੇ ਵੱਲੋਂ ਤੇ ਪੁਲਿਸ ਜਿਹੜੇ ਹੈਗੇ ਆ ਥਾਣਾ ਪੁਲਿਸ ਵੱਲੋਂ ਸਾਂਝਾ ਆਪਰੇਟ ਕੀਤਾ ਗਿਆ ਇਹ ਪਿੰਡ ਮਾਨਾ ਵਾਲੇ ਵਿਖੇ ਜੀ।
ਪਿੰਡ ਮਾਨਾ। ਅੱਛਾ ਜੀ, ਕਿੰਨੀ ਕੁ ਲਾਹਣ ਫੜੀ ਗਈ ਤੇ ਕਿੰਨੀ ਕੁ ਸ਼ਰਾਬ ਫੜੀ ਗਈ ਉੱਥੋਂ?
ਅਠਾਹਠ ਸੌ ਲੀਟਰ ਅਠਾਹਠ ਸੌ ਕੇ ਜੀ ਜਿਹੜੀ ਹੈ ਲਾਹਣ ਆ, ਦੋ ਚਾਲੂ ਭੱਠੀਆਂ ਨੇ ਅਤੇ ਪੰਜ ਸੌ ਬੋਤਲ ਸ਼ਰਾਬ ਦੀ ਹੈ ਜੀ।
ਕੋਈ ਕਾਬੂ ਵੀ ਆਇਆ ਉਹਨਾਂ 'ਚੋਂ?
ਹਾਂਜੀ ਭਾਅ ਜੀ, ਸੁਖਜਿੰਦਰ ਸਿੰਘ ਜਿਹੜਾ ਹੈਗਾ ਉਹ ਕਾਬੂ ਵਿੱਚ ਕੀਤਾ ਗਿਆ, ਪਰ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਜਸਵੰਤ ਸਿੰਘ ਜੀ, ਉਹ ਉਸ ਮੌਕੇ ਤੋਂ ਫਰਾਰ ਹੋ ਗਏ ਸੀਗੇ ਜੀ।
ਇਹਨਾਂ ਦੇ ਕੋਈ ਅੱਗੇ ਵੀ ਇਸ ਤਰ੍ਹਾਂ ਦੇ ਮਾਮਲੇ ਦਰਜ ਨੇ?
ਹਾਂਜੀ, ਪਹਿਲਾਂ ਵੀ ਦਰਜ ਨੇ, ਬਾਕੀ ਇਹਨਾਂ ਨੂੰ ਅਸੀਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਕੀ ਕੀ ਹਦਾਇਤ ਕਰਨੀ ਚਾਹੁੰਦੇ ਜੀ ਤੁਸੀਂ ਮਤਲਬ ਕਿ ਇਹੋ ਜਿਹੇ ਲੋਕਾਂ ਨੂੰ?
ਇਹ ਵੀ ਹਦਾਇਤ ਕਰਨਾ ਚਾਹੁੰਦੇ ਹੈਗੇ ਆ, ਵਾਰ-ਵਾਰ ਅਸੀਂ ਇਹੀ ਕਹਿ ਰਹੇ ਹਾਂ ਕਿ ਇਹ ਗੰਦੀ ਲਾਹਣ ਨਾ ਕੱਢੀ ਜਾਵੇ, ਸ਼ਰਾਬ ਬਹੁਤ ਮਾੜੀ ਹੈ ਅਤੇ ਜਿਹੜਾ ਵੀ ਪੀਂਦਾ ਹੋ ਸਕਦਾ ਉਹਦੇ ਲੀਵਰ ਵੀ ਬਹੁਤ ਜ਼ਿਆਦਾ ਅਪਸੈਟ ਹੋ ਜੇ, ਖਰਾਬ ਹੋ ਜਾ ਸਕਦਾ। ਅਤੇ ਅਸੀਂ ਤਾਂ ਇਹੀ ਹੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਹ ਲਾਹਣ ਨੂੰ ਨਾ ਕੱਢਿਆ ਜਾਵੇ, ਨਾ ਇਹਦੇ ਤੋਂ ਸ਼ਰਾਬ ਬਣਾਈ ਜਾਵੇ।
ਜੁਆਇੰਟ ਰੇਡ ਸੀ ਪੰਜਾਬ ਪੁਲਿਸ ਦੇ ਨਾਲ ਐਕਸਾਈਜ਼ ਇੰਸਪੈਕਟਰ ਮੈਡਮ ਆਏ ਸੀ। ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮਾਨਾ ਵਾਲੇ ਇੱਥੇ ਜਸਵੰਤ ਸਿੰਘ ਤੇ ਉਹਦੇ ਬੇਟਾ ਸੁਖਜਿੰਦਰ ਸਿੰਘ ਇੱਥੇ ਸ਼ਰਾਬ ਦਾ ਕੰਮ ਕਰਦੇ ਨੇ, ਤੇ ਜੋ ਜੁਆਇੰਟ ਰੇਡ ਦੇ ਦੌਰਾਨ ਇਹਨਾਂ ਕੋਲ ਅਠਾਹਠ ਸੌ ਲੀਟਰ ਲਾਹਣ, ਪੰਜ ਸੌ ਬੋਤਲਾਂ ਸ਼ਰਾਬ ਕਾਬੂ ਕੀਤੀ ਗਈ ਆ। ਜਿਹੜਾ ਬੇਟਾ ਵਾ ਉਹ ਕਾਬੂ ਕਰ ਲਿਆ ਵਾ, ਜਿਹਦੀ ਆਪਾਂ ਗ੍ਰਿਫਤਾਰੀ ਪਰਚਾ ਦੇ ਕੇ ਗ੍ਰਿਫਤਾਰੀ ਕਰ ਲੈਣਗੇ, ਤੇ ਜਿਹੜਾ ਪਿਓ ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਇਹ ਕਿੰਨੇ ਕੁ ਦੇਰ ਦਾ ਇਹ ਕੰਮ ਕਰਦਾ ਆ ਰਿਹਾ ਕੋਈ ਪਹਿਲਾਂ ਪਤਾ?
ਬਾਕੀ ਇਹ ਪੁੱਛਗਿੱਛ ਕਰਕੇ ਇਹਨਾਂ ਨੂੰ ਵੇਖਦੇ, ਪਹਿਲਾਂ ਵੀ ਇਹਨਾਂ ਤੇ ਪੁਰਾਣੇ ਪਰਚੇ ਹੈਗੇ ਨੇ ਤੇ ਉਹਨਾਂ ਦੇ ਵਿੱਚ ਅਰੈਸਟ ਪੈ ਚੁੱਕੀ ਇਹਨਾਂ ਦੀ, ਤੇ ਹੁਣ ਇਹਦੇ ਵਿੱਚ ਪਾ ਕੇ ਤੇ ਫਿਰ
ਇਹ ਸਾਰੀ ਸਾਰੀ ਇੱਕੋ ਬੰਦੇ ਕੋਲ ਫੜੀ ਗਈ, ਇੱਕੋ ਘਰ ਤੋਂ?
ਦੋ ਘਰਾਂ ਦੇ ਵਿੱਚ ਹੀ, ਪਰ ਇਹਨਾਂ ਦਾ ਹੀ ਘਰ ਸੀ ਉਹ ਵੀ।